ਲਾਅ ਐਂਡ ਆਰਡਰ ਦੀ ਸਥਿਤੀ ਦਾ ਤਪਾਇਆ ਹੋਇਆ ਤਾਂ ਮੈਂ ਤੁਰਿਆ ਫਿਰਦਾ, ਅਦਰਵਾਈਜ਼ ਤਾਂ ਮੇਰਾ ਕੋਈ ਬਹੁਤਾ ਸਿਆਸੀ ਰੁਝਾਨ ਹੈ ਨਹੀਂ ਸੀਗਾ। ਲਾਅ ਐਂਡ ਆਰਡਰ ਦੇ ਬਾਰੇ ਮੈਂ ਦਰ ਦਰ ਦੇ ਉੱਤੇ ਜਾ ਕੇ ਦੇਖ ਲਿਆ, ਕਿਸੇ ਨੇ ਬਾਤ ਨਹੀਂ ਪੁੱਛੀ, ਸੀਐਮ ਸਾਹਿਬ ਨਹੀਂ ਗੱਲ ਸੁਣ ਰਹੇ। ਜੇਲ੍ਹਾਂ ਦਾ ਇੰਨਾ ਬੁਰਾ ਹਾਲ ਹੈ, ਮੈਨੂੰ ਕੱਲ੍ਹ ਹੀ ਕੋਈ ਮੁਲਾਜ਼ਮ ਮਿਲਿਆ, ਕਹਿੰਦਾ ਜੀ ਧੱਕੇ ਦੇ ਨਾਲ ਚਿਕਨ ਤੇ ਆਂਡੇ ਮੰਗਦੇ ਅੰਦਰ, ਤੇ ਜੇ ਨਹੀਂ ਕਰਦੇ ਤਾਂ ਸਾਡੇ ਨਾਲ ਬੁਰਾ ਵਿਵਹਾਰ ਕਰਦੇ। ਯਾਨੀ ਜੇਲ੍ਹਾਂ ਤੇ ਕੋਈ ਕੰਟਰੋਲ ਨਾਂ ਦੀ ਚੀਜ਼ ਨਹੀਂ ਹੈ। ਸਟੇਟ ਕੋਲੇ ਮੈਂ ਜਾ ਜਾ ਕੇ ਦੇਖ ਲਿਆ, ਸੈਂਟਰ ਦਾ ਇਹੀ ਹਾਲ ਹੈ। ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਗੁੰਡੇ ਆ, ਸ਼ਰੇਆਮ ਉਹਨਾਂ ਨੇ ਦੋ ਸੌ ਅਠਾਹਠ ਲਾ ਕੇ ਰੱਖ ਰੱਖੇ ਨੇ, ਫਿਰੌਤੀਆਂ ਦਾ ਸਿੱਧਾ ਕਾਰੋਬਾਰ ਚੱਲ ਰਿਹਾ ਔਰ ਸਟੇਟ ਉਹਦੀ ਭਾਈਵਾਲ ਹੈ। ਵੇਖ ਕੇ ਆਏ ਹਾਂ, ਲਗਭਗ ਸਾਰੇ ਪੰਜਾਬ ਦਾ ਹੀ ਪੂਰਾ ਵਧੀਆ ਹੈ, ਕਿਉਂਕਿ ਸ਼ਾਇਦ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਵੀ ਪਛਤਾਵਾ ਹੋ ਸਕਦਾ ਵੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਕੋਈ ਕੈਂਡੀਡੇਟ ਨੂੰ ਵੇਖਿਆ ਨਹੀਂ ਗਿਆ, ਪਰੰਤੂ ਇਸ ਵਾਰ ਲੋਕ ਕੈਂਡੀਡੇਟ ਵੇਖ ਕੇ ਆਪਣਾ ਫੈਸਲਾ ਲੈ ਰਹੇ, ਜੋ ਦੇਖਣ ਦੇ ਵਿੱਚ ਆਉਂਦਾ ਹੈ, ਤਾਂ ਵਧੀਆ ਲੱਗ ਰਿਹਾ ਕੁੱਲ ਮਿਲਾ ਕੇ।
ਪਰ ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ ਜਾਂ ਕਿਹੜੇ ਕਿਹੜੇ ਮੁੱਦੇ ਅੱਜ ਲੋਕ ਜਿਹੜੇ ਨੇ ਉਹ ਵਿਚਾਰ ਰਹੇ ਇਹਨਾਂ ਚੋਣਾਂ ਦੇ?
ਦੇਖੋ, ਲਾਅ ਐਂਡ ਆਰਡਰ ਦੀ ਸਥਿਤੀ ਦਾ ਤਪਾਇਆ ਹੋਇਆ ਤਾਂ ਮੈਂ ਤੁਰਿਆ ਫਿਰਦਾ, ਅਦਰਵਾਈਜ਼ ਤਾਂ ਮੇਰਾ ਕੋਈ ਬਹੁਤਾ ਸਿਆਸੀ ਰੁਝਾਨ ਹੈ ਨਹੀਂ ਸੀਗਾ। ਲਾਅ ਐਂਡ ਆਰਡਰ ਦੇ ਬਾਰੇ ਮੈਂ ਦਰ ਦਰ ਦੇ ਉੱਤੇ ਜਾ ਕੇ ਦੇਖ ਲਿਆ, ਕਿਸੇ ਨੇ ਬਾਤ ਨਹੀਂ ਪੁੱਛੀ, ਸੀਐਮ ਸਾਹਿਬ ਨਹੀਂ ਗੱਲ ਸੁਣ ਰਹੇ। ਤੁਸੀਂ ਇਹ ਦੇਖੋ ਵੀ ਜੇਲ੍ਹਾਂ ਦੇ ਵਿੱਚ ਜੇਲ੍ਹ ਮੰਤਰੀ ਖੁਦ ਸੀਐਮ ਸਾਹਿਬ ਆਪ ਨੇ, ਔਰ ਜੇਲ੍ਹਾਂ ਦਾ ਇੰਨਾ ਬੁਰਾ ਹਾਲ ਹੈ, ਮੈਨੂੰ ਕੱਲ੍ਹ ਹੀ ਕੋਈ ਮੁਲਾਜ਼ਮ ਮਿਲਿਆ, ਕਹਿੰਦਾ ਜੀ ਧੱਕੇ ਦੇ ਨਾਲ ਚਿਕਨ ਤੇ ਆਂਡੇ ਮੰਗਦੇ ਅੰਦਰ, ਤੇ ਜੇ ਨਹੀਂ ਕਰਦੇ ਤਾਂ ਸਾਡੇ ਨਾਲ ਬੁਰਾ ਵਿਵਹਾਰ ਕਰਦੇ। ਯਾਨੀ ਜੇਲ੍ਹਾਂ ਤੇ ਕੋਈ ਕੰਟਰੋਲ ਨਾਂ ਦੀ ਚੀਜ਼ ਨਹੀਂ ਹੈ। ਕੋਈ ਅੰਦਰ ਬਹਿ ਕੇ ਚਿਕਨ ਮੰਗ ਲੂਗਾ ਹਵਾਲਾਤੀ? ਪਰੰਤੂ ਸਾਰਾ ਕੁਛ ਉਹ ਦੇਖੋ ਇਲੈਕਸ਼ਨ ਜਿਵੇਂ ਤੁਸੀਂ ਅੱਜ ਦਾ ਹਿਸਾਬ ਜਿਹਾ ਦੇਖਿਆ ਹੈ ਨਾ, ਵੇਖਣ ਨੂੰ ਤਾਂ ਬਹੁਤ ਵਧੀਆ ਪੋਜ਼ੀਟਿਵ ਲੱਗ ਰਿਹਾ, ਬਾਕੀ ਚਾਰ ਜੂਨ ਨੂੰ ਪਤਾ ਲੱਗਣਾ।
ਤੁਸੀਂ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਹੀਂ, ਵੈਸੇ ਚਲੋ ਇਹ ਤਾਂ ਰਸ਼ ਸੀ, ਪਰ ਲੇਕਿਨ ਵੈਸੇ ਤੁਸੀਂ ਵੈਸੇ ਕਿਸ ਤਰ੍ਹਾਂ ਦੇਖਦੇ ਹੋ, ਚਾਰ ਪਾਰਟੀਆਂ ਖੜੀਆਂ ਹੋ ਗਈਆਂ ਤਾਂ ਕਿਹਨੂੰ ਫਾਇਦਾ ਹੋਊਗਾ?
ਦੇਖੋ, ਚਾਰ ਪਾਰਟੀਆਂ 'ਚੋਂ ਦੋ ਤੋਂ ਤਾਂ ਮੈਂ ਬਿਲਕੁਲ ਸਤਿਆ ਹੋਇਆ ਗਾ। ਸਟੇਟ ਕੋਲੇ ਮੈਂ ਜਾ ਜਾ ਕੇ ਦੇਖ ਲਿਆ, ਸੈਂਟਰ ਦਾ ਇਹੀ ਹਾਲ ਹੈ। ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਗੁੰਡੇ ਆ, ਸ਼ਰੇਆਮ ਉਹਨਾਂ ਨੇ ਦੋ ਸੌ ਅਠਾਹਠ ਲਾ ਕੇ ਰੱਖ ਰੱਖੇ ਨੇ, ਫਿਰੌਤੀਆਂ ਦਾ ਸਿੱਧਾ ਕਾਰੋਬਾਰ ਚੱਲ ਰਿਹਾ ਔਰ ਸਟੇਟ ਉਹਦੀ ਭਾਈਵਾਲ ਹੈ। ਦੋਨਾਂ ਦਾ ਤਾਂ ਮੈਂ ਸਾਰਾ ਕੁਝ ਦੇਖ ਹੀ ਲਿਆ, ਇਹਨਾਂ ਦੇ ਪੱਲੇ ਤਾਂ ਕੱਖ ਹੈ ਨਹੀਂ। ਤਾਂ ਜਿਹੜਾ ਇੰਡੀਆ ਅਲਾਇੰਸ ਬਣਿਆ, ਉਹ ਤੋਂ ਮੈਨੂੰ ਕਾਫੀ ਉਮੀਦਾਂ ਹੈਗੀਆਂ ਨੇ ਵੀ ਕੋਈ ਕਾਨੂੰਨ ਦੀ ਗੱਲ ਜਿਹੜੀ ਹੈ ਹੋਊਗੀ, ਸੰਵਿਧਾਨ ਦੇ ਤਹਿਤ ਮੁਲਕ ਚੱਲੂਗਾ। ਪਰ ਹੁਣ ਤਾਂ ਬਿਲਕੁਲ ਧੱਜੀਆਂ ਉਡਾਈਆਂ ਜਾ ਰਹੀਆਂ ਸਭ ਕਾਸੇ ਦੀਆਂ।
ਨਹੀਂ, ਇਹ ਯਾਨੀ ਕਿ ਜਿਸ ਤਰ੍ਹਾਂ ਚਾਰ ਪਾਰਟੀਆਂ
ਤੁਹਾਡੇ ਤੁਹਾਡੇ ਆਈਵੀਐਫ ਦੇ ਉੱਤੇ ਸਵਾਲ ਬੜੇ ਖੜੇ ਕੀਤੇ, ਬਾਰ-ਬਾਰ ਤੁਹਾਨੂੰ ਟੌਰਚਰ ਕੀਤਾ, ਕੀ ਕਹਿਣਾ ਚਾਹੁੰਦੇ ਹੋ? ਹੁਣ ਕੀ ਹੁਣ ਵੀ ਸਰਕਾਰ ਇਸ ਤਰ੍ਹਾਂ ਦੀ ਕੋਈ ਹਰਕਤਾਂ ਕਰ ਰਹੀ ਹੈ?
ਬਿਲਕੁਲ ਜੀ, ਤੁਸੀਂ ਇਹ ਦੇਖੋ ਵੀ ਅਸੀਂ ਸਵਾ ਸਾਲ ਤੋਂ ਤਾਂ ਮੈਂ ਇਕੱਲਾ ਲਾਰੈਂਸ ਬਿਸ਼ਨੋਈ ਦੀ ਵੀਡੀਓ ਬਾਰੇ ਸਰਕਾਰ ਅੱਗੇ ਜਿੱਥੇ ਜਿੱਥੇ ਵੀ ਜਾਂਦੇ ਨੇ ਸਵਾਲ ਪੁੱਟ ਕਰਦਾ, ਪਰੰਤੂ ਉਹਦਾ ਰਿਪਲਾਈ ਨਹੀਂ ਦਿੱਤਾ ਜਾ ਰਿਹਾ। ਜਦ ਕਿ ਇਸ ਕਲੀਅਰ ਕੱਟ ਹੈ ਵੀ ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਉਹ ਬਿਸ਼ਨੋਈ ਹੈ ਜਿਹੜਾ ਜੇਲ੍ਹ ਤੋਂ ਬਾਹਰ ਰਹਿੰਦਾ ਹੈ, ਤਾਂ ਪੁਲਿਸ ਦੀ ਕਸਟਡੀ ਦੇ ਵਿੱਚ ਰਹਿੰਦਾ, ਤੇ ਉੱਥੋਂ ਦੀ ਵੀਡੀਓ ਬਣ ਜਾਂਦੀ ਹੈ। ਵੀਡੀਓ ਬਣ ਕੇ ਮਾਨਯੋਗ ਹਾਈ ਕੋਰਟ ਉਹ 'ਤੇ ਪਾਬੰਦੀ ਵੀ ਲਾਉਂਦੀ ਹੈ, ਉਹਨੂੰ YouTube ਤੋਂ ਰਿਮੂਵ ਵੀ ਕਰਾ ਦਿੰਦੀ ਹੈ, ਪਰੰਤੂ ਸਰਕਾਰ ਫਿਰ ਵੀ ਨਹੀਂ ਮੰਨ ਰਹੀ ਇਸ ਗੱਲ ਨੂੰ।